ਅੱਜ ਇੱਕ ਵਿਚਾਰ ਕਰਨ ਜਾ ਰਹੇ ਹਾਂ ਕਿ ਡੇਰੇ ਅੱਜ ਕੱਲ੍ਹ ਬਹੁਤ ਪਪੂਲਰ ਹੋਏ ਨੇ। ਇਹ ਪਹਿਲੀ ਵਾਰ ਨਹੀਂ ਹੈ ਕਿ ਡੇਰੇ ਹੁਣੇ ਹੀ ਪਪੂਲਰ ਹੋਏ ਨੇ। ਡੇਰੇ ਬੜੇ ਸਮੇਂ ਤੋਂ ਹੀ ਸਾਡੇ ਸਮਾਜ ਦਾ ਇੱਕ, ਜਿਵੇਂ ਕਹਿ ਲਓ, ਅਨਿੱਖੜਵਾਂ ਅੰਗ ਹੁੰਦੇ ਨੇ, ਉੱਦਾਂ ਦੇ ਚੱਲਦੇ ਰਹੇ ਨੇ। ਪਹਿਲਾਂ ਡੇਰੇ ਛੋਟੇ-ਮੋਟੇ ਹੁੰਦੇ ਸਨ, ਪਰ ਹੁਣ ਡੇਰੇ ਜਿਹੜੇ ਨੇ ਉਹ ਬਹੁਤ ਵੱਡੇ, ਬਹੁਤ ਆਲੀਸ਼ਾਨ ਹੋਣੇ ਸ਼ੁਰੂ ਹੋ ਗਏ ਨੇ। ਇੰਨੇ ਕੁ ਆਲੀਸ਼ਾਨ ਨੇ ਕਿ ਮੰਨ ਲਓ ਕਿ ਕਿਸੇ ਵੱਡੇ ਕਹਿੰਦੇ ਕਹਾਉਂਦੇ ਕੋਈ ਧਰਮ ਦਾ ਕੋਈ, ਸ਼ਾਇਦ ਉਸ ਵੇਲੇ ਜਿਵੇਂ ਮੰਨ ਲਓ ਕਿ ਗੁਰੂ ਸਾਹਿਬ ਖੁਦ ਹੋਣ, ਉਹਨਾਂ ਤੋਂ ਵੀ ਵੱਡੀ ਜਿਹੜੀ ਹਾਲਤ ਹੈ ਅੱਜ ਕੱਲ੍ਹ ਦੇ ਡੇਰਿਆਂ ਦੀ ਹੋ ਗਈ ਹੈ। ਜਿਹੜੇ ਡੇਰੇ ਨੇ ਉਹ ਅਰਬਾਂ ਰੁਪਏ ਦਾ ਕਾਰੋਬਾਰ ਜਿਹੜਾ ਹੈ ਉਹ ਕਰ ਰਹੇ ਨੇ ਤੇ ਇੰਨਾ ਕੁ ਵੱਡਾ ਰੁਤਬਾ ਰੱਖ ਰਹੇ ਨੇ ਕਿ ਸਮਾਜ ਦੇ ਵਿੱਚ ਜਿਹੜਾ ਹੈ, ਭਾਵੇਂ ਉਹ ਸਮਾਜ ਦਾ ਕੋਈ ਵੀ ਤਾਣਾ ਬਾਣਾ ਸਾਂਭਣ ਵਾਲਾ ਸਿਸਟਮ ਹੈ, ਪੁਲਿਸ ਪ੍ਰਸ਼ਾਸਨ ਹੈ, ਪੋਲੀਟੀਕਲ ਸਿਸਟਮ ਹੈ ਜਾਂ ਕੋਈ ਵੀ ਸਿਸਟਮ ਹੈ, ਉਹ ਡੇਰਿਆਂ ਤੋਂ ਉਲਟਾ ਡਰ ਰਿਹਾ ਹੈ। ਇਹ ਨਹੀਂ ਕਿ ਡੇਰੇਦਾਰ ਜਿਹੜੇ ਨੇ ਉਹ ਸਾਡਾ ਜਿਹੜਾ ਸਰਕਾਰੀ ਤੰਤਰ ਹੈ ਉਹਦੇ ਤੋਂ ਡਰ ਕੇ ਰਹਿਣ, ਉਲਟਾ ਜਿਹੜੇ ਡੇਰੇਦਾਰ ਨੇ ਉਹ ਸਰਕਾਰ ਦੇ ਨੂੰ ਕੰਟਰੋਲ ਕਰ ਰਹੇ ਨੇ। ਸਰਕਾਰ ਬਣਾਉਣ ਦੇ ਵਿੱਚ, ਸਰਕਾਰ ਨੂੰ ਤੋੜਨ ਦੇ ਵਿੱਚ, ਸਰਕਾਰ ਨੂੰ ਕਿਸੇ ਦੀਆਂ ਵੋਟਾਂ ਖਤਮ ਕਰਨ 'ਚ ਇਹ ਡੇਰੇਦਾਰ ਜਿਹੜੇ ਨੇ ਬੜਾ ਵੱਡਾ ਯੋਗਦਾਨ ਜਿਹੜਾ ਹੈ ਉਹ ਪਾ ਰਹੇ ਨੇ। ਪਰ ਅੱਜ ਜੇਕਰ ਮੈਂ ਗੱਲ ਕਰਾਂ ਤਾਂ ਮੈਂ ਬਹੁਤ ਵੱਡੇ ਡੇਰਿਆਂ ਦੀ ਗੱਲ ਨਾ ਕਰਕੇ ਇੱਕ ਜਨਰਲ ਜਿਹੜੇ ਸਾਰੇ ਡੇਰੇ ਆਸ-ਪਾਸ ਸਾਡੇ ਚੱਲ ਰਹੇ ਨੇ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਕਿਸੇ ਮੈਂ ਇੱਕ ਧਰਮ ਦਾ ਨਾਂ ਨਹੀਂ ਲੈਂਦਾ, ਭਾਵੇਂ ਹਿੰਦੂ ਹੋਣ, ਭਾਵੇਂ ਮੁਸਲਮਾਨ ਹੋਣ, ਭਾਵੇਂ ਸਿੱਖ ਹੋਣ, ਭਾਵੇਂ ਈਸਾਈ ਵੀ ਹੋਣ। ਈਸਾਈਆਂ ਦੇ ਵੀ ਜਿਹੜੇ ਅੱਜ ਕੱਲ੍ਹ ਵੱਡੇ ਵੱਡੇ ਸਾਨੂੰ ਪ੍ਰਚਾਰਕ ਨਜ਼ਰ ਆ ਰਹੇ ਨੇ, ਅਸਲ 'ਚ ਉਹ ਈਸਾਈਆਂ ਦੇ ਪ੍ਰਚਾਰਕ ਨਹੀਂ ਹਨ, ਉਹ ਈਸਾਈ ਡੇਰੇਦਾਰ ਨੇ। ਉਹਨਾਂ ਦੇ ਆਪਣੇ ਆਪਣੇ ਡੇਰੇ ਨੇ, ਉਹ ਆਪਣੀ ਆਪਣੀ ਮਰਿਆਦਾ ਬਣਾ ਕੇ ਆਪਣੇ ਤਰੀਕੇ ਦੇ ਨਾਲ ਈਸਾਈਅਤ ਦਾ ਪ੍ਰਚਾਰ ਕਰਦੇ ਪਏ ਨੇ। ਪਰ ਉਹ ਬਾਈਬਲ ਦਾ ਪ੍ਰਚਾਰ ਜਾਂ ਬਾਈਬਲ ਦੇ ਤਰੀਕੇ ਦੇ ਨਾਲ ਈਸਾਈਅਤ ਦਾ ਪ੍ਰਚਾਰ ਨਹੀਂ ਕਰ ਰਹੇ। ਉਹਨਾਂ ਨੇ ਤਾਂ ਆਪਣੇ ਖੁਦ ਦੇ ਡੇਰੇ ਬਣਾ ਕੇ ਤੇ ਆਪਣੀ ਮਰਿਆਦਾ ਬਣਾ ਕੇ ਉਹ ਜਿਹੜਾ ਹੈ ਈਸਾਈ ਧਰਮ ਦਾ ਨਾਮ ਲੈ ਕੇ ਤੇ ਆਪਣੇ ਡੇਰੇ ਚਲਾ ਰਹੇ ਨੇ। ਸੇਮ ਗੱਲ ਹਿੰਦੂਆਂ ਦੇ ਉੱਤੇ, ਸੇਮ ਗੱਲ ਸਿੱਖਾਂ ਤੇ, ਤੇ ਸੇਮ ਮੁਸਲਮਾਨ ਪੀਰਾਂ ਦੇ ਉੱਤੇ ਵੀ ਗੱਲ ਜਿਹੜੀ ਹੈ ਉਹ ਲਾਗੂ ਹੁੰਦੀ ਹੈ ਕਿ ਡੇਰੇ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਡੇਰਿਆਂ ਦੇ ਉੱਤੇ ਆਮ ਲੋਕ ਬਹੁਤ ਜਾ ਰਹੇ ਨੇ। ਹੁਣ ਜਿਹੜੀ ਗੱਲ ਹੈ, ਡੇਰੇਦਾਰ, ਡੇਰੇ ਦਾ ਮਾਲਕ ਤੇ ਕਲਾਕਾਰ, ਇਹ ਦੋਨਾਂ ਦੀ ਆਪਸ ਦੇ ਵਿੱਚ ਬੜੀ ਸਾਂਝ ਹੈਗੀ ਹੈ। ਦੋਨੇ ਇੱਕ ਦੂਜੇ ਦੇ ਪੂਰਕ ਨੇ, ਦੋਨੇ ਇੱਕ ਦੂਜੇ ਦੇ ਨਾਲ ਜੁੜ ਕੇ ਇੱਕ ਦੂਜੇ ਨੂੰ ਪ੍ਰਮੋਟ ਕਰ ਰਹੇ ਨੇ। ਤੇ ਅਸੀਂ ਆਮ ਲੋਕ ਜਿਹੜੇ ਨੇ, ਠੀਕ ਹੈ, ਮੈਂ ਤਾਂ ਵੈਸੇ ਡੇਰਿਆਂ ਤੇ ਨਹੀਂ ਜਾਂਦਾ ਤੇ ਨਾ ਮੈਂ ਡੇਰਿਆਂ ਨੂੰ ਪ੍ਰਮੋਟ ਕਰਦਾ, ਪਰ ਮੈਂ ਸਮਾਜਿਕ ਰੂਪ ਦੇ ਵਿੱਚ ਗੱਲ ਕਰ ਰਿਹਾ ਇੱਕ ਸਮਾਜਿਕ ਪ੍ਰਾਣੀ ਦੀ, ਇਸ ਲਈ ਮੈਂ ਆਪਣੇ ਆਪ ਨੂੰ ਵਿੱਚ ਲੈ ਕੇ ਚੱਲ ਰਿਹਾ ਕਿ ਅਸੀਂ ਆਮ ਸਮਾਜਿਕ ਪ੍ਰਾਣੀ ਕਰਦੇ ਕੀ ਹਾਂ ਕਿ ਸਾਨੂੰ ਕਿਤੇ ਇਸ਼ਤਿਹਾਰ ਪੜ੍ਹਨ ਨੂੰ ਮਿਲ ਗਿਆ ਕਿ ਫਲਾਣੇ ਡੇਰੇ ਦੇ ਉੱਤੇ ਇੱਕ ਬੜਾ ਵੱਡਾ ਕਲਾਕਾਰ ਜਿਹੜਾ ਹੈ ਉਹ ਆ ਰਿਹਾ ਹੈ। ਤਾਂ ਜੇਕਰ ਅਸੀਂ ਉਸ ਡੇਰੇ ਨੂੰ ਮੰਨ ਵੀ ਰਹੇ ਹਾਂ ਜਾਂ ਨਹੀਂ ਵੀ ਮੰਨ ਰਹੇ, ਤਾਂ ਅਸੀਂ ਕੀ ਕਰਦੇ ਹਾਂ ਕਿ ਉਸ ਕਲਾਕਾਰ ਨੂੰ ਸੁਣਨ ਵਾਸਤੇ ਅਸੀਂ ਉਸ ਡੇਰੇ ਤੇ ਜਾਂਦੇ ਹਾਂ। ਉਸ ਡੇਰੇ ਤੇ ਜਾ ਕੇ ਉਸ ਕਲਾਕਾਰ ਨੂੰ ਸੁਣ ਕੇ ਵਾਹ ਵਾਹੀ ਕਰਦੇ ਹਾਂ। ਤੇ ਕਲਾਕਾਰ ਵੀ ਜਿਹੜਾ ਹੈ ਉੱਥੇ ਜਾ ਕੇ ਧਾਰਮਿਕ ਗੀਤ ਥੋੜ੍ਹੀ ਗਾਉਂਦਾ ਹੈ, ਉਹ ਤਾਂ ਆਪਣੇ ਜਿਹੜੇ ਮਸ਼ਹੂਰ ਗੀਤ ਹੋ ਚੁੱਕੇ ਨੇ, ਭਾਵੇਂ ਉਹਦੇ 'ਚ ਇਸ਼ਕ ਮੁਸ਼ਕ ਦੀਆਂ ਗੱਲਾਂ ਹੋਣ ਜਾਂ ਉਹਦੇ 'ਚ ਵੈਰ ਵਿਰੋਧ ਦੀਆਂ ਗੱਲਾਂ ਹੋਣ, ਗਨ ਕਲਚਰ ਦੀਆਂ ਗੱਲਾਂ ਹੋਣ, ਨਸ਼ਿਆਂ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਹੋਣ, ਉਹੀ ਵਾਲੇ ਗੀਤ ਜਿਹੜੇ ਨੇ ਉਹ ਗਾਇਕ ਉੱਥੇ ਜਾ ਕੇ ਸੁਣਾਉਂਦੇ ਨੇ ਤੇ ਲੋਕੀ ਸਾਹਮਣੇ ਬੈਠ ਕੇ ਉਹਨਾਂ ਗੀਤਾਂ ਨੂੰ ਸੁਣਦੇ ਨੇ। ਤੇ ਹੁਣ ਡੇਰੇਦਾਰ ਕੀ ਕਰਦਾ ਹੈ? ਆਪਣੇ ਡੇਰੇ ਨੂੰ ਪ੍ਰਮੋਟ ਕਰਨ ਵਾਸਤੇ, ਆਪਣੇ ਡੇਰੇ ਨੂੰ ਮਸ਼ਹੂਰ ਕਰਨ ਵਾਸਤੇ ਉਹ ਕਲਾਕਾਰਾਂ ਦਾ ਆਸਰਾ ਲੈਂਦਾ ਹੈ। ਤੇ ਕਲਾਕਾਰ ਜਿਹੜੇ ਆਪਣੇ ਆਪ ਨੂੰ ਹਜੇ ਥੋੜ੍ਹਾ ਜਿਹਾ ਐਸਟੈਬਲਿਸ਼ ਕਰਨਾ ਚਾਹੁੰਦੇ ਨੇ, ਉਹ ਵੀ ਡੇਰੇਦਾਰਾਂ ਕੋਲ ਪਹੁੰਚਦੇ ਨੇ, ਉੱਥੇ ਜਾ ਕੇ ਬੇਨਤੀ ਕਰਦੇ ਨੇ ਕਿ ਬਾਬਾ ਜੀ, ਕੋਈ ਪ੍ਰੋਗਰਾਮ ਦਿਓ, ਸਾਨੂੰ ਮੌਕਾ ਦਿਓ, ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਅਸੀਂ ਤੁਹਾਡਾ ਗੁਣਗਾਨ ਗਾਵਾਂਗੇ। ਤੇ ਜਿਹੜੇ ਕਲਾਕਾਰ ਹਜੇ ਵੱਧ ਰਹੇ ਨੇ, ਹਜੇ ਥੋੜ੍ਹਾ ਥੋੜ੍ਹਾ ਆਪਣੇ ਆਪ ਨੂੰ ਗਰੋ ਕਰ ਰਹੇ ਨੇ, ਉਹ ਡੇਰੇਦਾਰਾਂ ਕੋਲ ਜਾ ਕੇ ਉਹਨਾਂ ਦੇ ਹੁੰਦੇ ਮੇਲਿਆਂ ਦੇ ਵਿੱਚ ਆਪਣੇ ਆਪ ਨੂੰ ਮਸ਼ਹੂਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਭਾਵ ਕਿ ਛੋਟਾ ਕਲਾਕਾਰ ਜਿਹੜਾ ਹੈ, ਉਹ ਕਿਸੇ ਵੱਡੇ ਡੇਰੇ ਦੇ ਨਾਲ ਜੁੜ ਕੇ ਆਪਣੇ ਆਪ ਨੂੰ ਮਸ਼ਹੂਰ ਕਰ ਰਿਹਾ ਹੈ। ਤੇ ਜਿਹੜਾ ਛੋਟਾ ਡੇਰੇਦਾਰ ਹੈ, ਹਜੇ ਜਿਹੜਾ ਆਪਣੇ ਆਪ ਨੂੰ ਪ੍ਰਮੋਟ ਕਰ ਰਿਹਾ ਡੇਰੇ ਵਾਲਾ, ਉਹ ਵੱਡੇ ਕਲਾਕਾਰਾਂ ਨੂੰ ਬੁਲਾ ਕੇ ਆਪਣੇ ਆਪ ਨੂੰ ਪ੍ਰਮੋਟ ਕਰ ਰਿਹਾ। ਭਾਵ ਛੋਟਾ ਡੇਰੇਦਾਰ ਵੱਡਾ ਕਲਾਕਾਰ ਬੁਲਾ ਰਿਹਾ ਤੇ ਵੱਡਾ ਕਲਾਕਾਰ ਜਿਹੜਾ ਹੈ ਉਹ ਜਿਹੜਾ ਛੋਟਾ ਕਲਾਕਾਰ ਹੈ ਉਹ ਕਿਸੇ ਵੱਡੇ ਡੇਰੇ ਕੋਲ ਜਾ ਰਿਹਾ। ਠੀਕ ਹੈ, ਯਾਨੀ ਕਿ ਇੱਕ ਦੂਜੇ ਨੂੰ ਆਪਣੇ ਆਪ ਦਾ ਖਰਚਾ ਚਲਾਉਣ ਦੇ ਲਈ ਜਾਂ ਆਪਣੇ ਨੂੰ ਮਸ਼ਹੂਰ ਕਰਨ ਦੇ ਲਈ ਜਾਂ ਆਪਣੇ ਆਪ ਨੂੰ ਪ੍ਰਮੋਟ ਕਰਨ ਦੇ ਲਈ ਛੋਟਾ ਕਲਾਕਾਰ ਵੱਡੇ ਡੇਰੇ ਨੂੰ ਲੱਭ ਰਿਹਾ ਹੈ ਕਿ ਮੈਨੂੰ ਮੌਕਾ ਦਿਓ, ਤੇ ਕੋਈ ਛੋਟਾ ਡੇਰਾ ਜਿਹੜਾ ਹੈ ਉਹ ਵੱਡੇ ਕਲਾਕਾਰ ਨੂੰ ਲੱਭ ਰਿਹਾ ਹੈ ਕਿ ਹਾਂ, ਤੁਸੀਂ ਸਾਡੇ ਕੋਲ ਆਓ ਤੇ ਆ ਕੇ ਸਾਡਾ ਡੇਰਾ ਪ੍ਰਮੋਟ ਕਰੋ। ਇਹ ਕਲਾਕਾਰ ਸਿਰਫ ਆਪਣੀ ਰੋਜ਼ੀ ਰੋਟੀ ਚਲਾਉਣ ਦੇ ਲਈ ਡੇਰਿਆਂ ਕੋਲ ਜਾ ਰਹੇ ਨੇ ਤੇ ਡੇਰੇਦਾਰ ਆਪਣੇ ਆਪ ਨੂੰ ਪ੍ਰਮੋਟ ਕਰਨ ਦੇ ਲਈ ਕਲਾਕਾਰਾਂ ਨੂੰ ਬੁਲਾਉਂਦੇ ਪਏ ਨੇ। ਪਰ ਇਹਨਾਂ ਡੇਰੇਦਾਰਾਂ ਦੇ, ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਇੱਥੇ ਮੈਂ ਕਿਸੇ ਇੱਕ ਧਰਮ ਦਾ ਨਾਮ, ਦੁਬਾਰਾ ਫਿਰ ਕਹਿ ਰਿਹਾ ਕਿ ਮੈਂ ਕਿਸੇ ਇੱਕ ਧਰਮ ਦਾ ਨਾਂ ਨਹੀਂ ਲੈ ਰਿਹਾ, ਸਾਰੇ ਧਰਮਾਂ ਵਾਲਿਆਂ ਦਾ ਹੈ। ਵੈਸੇ ਤਾਂ ਖਾਸ ਤੌਰ ਤੇ ਹਜੇ ਇੰਨੇ ਕੁ ਅਸੀਂ ਬਚੇ ਹੋਏ ਹਾਂ ਕਿ ਸਿੱਖਾਂ ਦੇ ਡੇਰੇਦਾਰ ਜਿਹੜੇ ਨੇ ਉਹ ਹਜੇ ਕਲਾਕਾਰਾਂ ਨੂੰ ਘੱਟ ਬੁਲਾਉਂਦੇ ਨੇ, ਭਾਵ ਕਿ ਉਹ ਅਖਾੜੇ ਘੱਟ ਲਗਵਾਉਂਦੇ ਨੇ, ਮੇਲੇ ਘੱਟ ਲਗਵਾਉਂਦੇ ਨੇ, ਪਰ ਪੀਰਾਂ ਵਾਲੇ ਜਿਹੜੇ ਹੋ ਗਏ ਜਾਂ ਹੋਰ ਜਿਹੜੇ ਨੇ ਉਹ ਵੱਡੇ ਕਲਾਕਾਰਾਂ ਨੂੰ ਜ਼ਰੂਰ ਬੁਲਾਉਂਦੇ ਨੇ। ਠੀਕ ਹੈ, ਖਾਸ ਤੌਰ ਤੇ ਪੀਰ ਡੇਰੇ ਜਿਹੜੇ ਨੇ ਉਹਨਾਂ ਦੇ ਉੱਤੇ ਜਿਹੜੇ ਕਲਾਕਾਰ ਨੇ ਉਹ ਬਹੁਤ ਜ਼ਿਆਦਾ ਆਉਂਦੇ ਨੇ। ਤੇ ਹੁਣ ਅਸੀਂ ਗੱਲ ਕਰੀਏ ਆਮ ਲੋਕਾਂ ਦੀ, ਆਮ ਲੋਕਾਂ ਦੀ ਮੈਂਟੈਲਿਟੀ ਕੀ ਹੋ ਗਈ ਹੈ।
ਡੇਰੇਦਾਰ ਨੇ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਕਲਾਕਾਰ ਨੂੰ ਬੁਲਾ ਲਿਆ, ਕਲਾਕਾਰ ਨੇ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਡੇਰੇਦਾਰ ਦੇ ਨਾਲ ਜਿਹੜੀ ਸਾਂਝ ਪਾ ਲਈ। ਕਲਾਕਾਰ ਆ ਕੇ ਗੀਤ ਕਿਹੜੇ ਗਾ ਰਿਹਾ? ਨਿਕੰਮੇ ਗੀਤ ਗਾ ਰਿਹਾ, ਜਿਨ੍ਹਾਂ ਦਾ ਧਰਮ ਦੇ ਨਾਲ ਕੋਈ ਵਾਸਤਾ ਨਹੀਂ, ਜਿਹਦੇ ਤੋਂ ਧਰਮ ਦੀ ਕਿਸੇ ਤਰ੍ਹਾਂ ਦੀ ਸਿਖਲਾਈ ਜਿਹੜੀ ਹੈ ਉਹ ਨਹੀਂ ਮਿਲਦੀ, ਜੀਵਨ ਜਾਚ ਦੀ ਗੱਲ ਨਹੀਂ ਹੋ ਰਹੀ ਕਿ ਕਿਸ ਤਰੀਕੇ ਨਾਲ ਜੀਵਨ ਨੂੰ ਸੁਧਾਰਿਆ ਜਾਵੇ। ਅਜਿਹੀਆਂ ਗੱਲਾਂ ਜਿਹੜੀਆਂ ਨੇ ਉਸ ਗੀਤਾਂ ਦੇ ਵਿੱਚ ਨਹੀਂ ਹੋ ਰਹੀਆਂ। ਸਿਰਫ ਤੇ ਸਿਰਫ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਭੰਗੜੇ ਪਾਉਣ ਦੇ ਲਈ, ਨੱਚਣ ਟੱਪਣ ਦੇ ਲਈ ਅਜਿਹੇ ਗੀਤ ਜਿਹੜੇ ਨੇ ਉਹ ਉਹਨਾਂ ਮੇਲਿਆਂ ਅਖਾੜਿਆਂ ਦੇ ਵਿੱਚ ਜਿਹੜੇ ਨੇ ਉਹ ਵਜਾਏ ਜਾ ਰਹੇ ਨੇ। ਤੇ ਜਿਹੜੇ ਆਮ ਲੋਕ ਪਹਿਲੀ ਵਾਰੀ ਗਏ ਕਿਸੇ ਕਲਾਕਾਰ ਨੂੰ ਸੁਣਨ ਵਾਸਤੇ, ਉਹ ਜਦੋਂ ਰੂਟੀਨ ਦੇ ਵਿੱਚ ਹੌਲੀ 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 ਦੋ ਵਾਰ, ਤਿੰਨ ਵਾਰ, ਪੰਜ ਵਾਰ, 10 ਵਾਰ ਉਹ ਸੇਮ ਡੇਰੇ ਤੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਦਾ ਝੁਕਾਅ ਉਸ ਡੇਰੇ ਦੇ ਨਾਲ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹਨਾਂ ਦੀ ਸ਼ਰਧਾ, ਉਹਨਾਂ ਦੀ ਆਸਤਿਕਤਾ ਜਿਹੜੀ ਹੈ ਉਸ ਡੇਰੇ ਨਾਲ ਜੁੜ ਜਾਂਦੀ ਹੈ, ਉਸ ਡੇਰੇ ਨੂੰ ਚੰਗਾ ਸਮਝਣ ਲੱਗ ਜਾਂਦੇ ਨੇ, ਉਸ ਡੇਰੇ ਤੋਂ ਜਿਹੜਾ ਹੈ ਉਹ ਇਹੀ ਮੰਨਣ ਲੱਗ ਜਾਂਦੇ ਨੇ ਕਿ ਇਹੀ ਧਰਮ ਦਾ ਕਰਮ ਕਾਂਡ ਹੈ ਜਿਹੜਾ ਅਸੀਂ ਇੱਥੇ ਆ ਕੇ ਕਰਦੇ ਹਾਂ। ਆਮ ਲੋਕਾਂ ਦੀ ਹੁਣ ਜੇਕਰ ਗੱਲ ਕਰੀਏ ਤਾਂ ਉਹ ਕੀ ਸਮਝਦੇ ਨੇ ਕਿ ਕਿਸੇ ਡੇਰੇ ਤੇ ਜਾ ਕੇ, ਕਿਸੇ ਮੇਲੇ ਦੇ ਵਿੱਚ ਅਸੀਂ ਸਾਹਮਣੇ ਸੰਗਤ ਦੇ ਵਿੱਚ ਬੈਠ ਕੇ ਹਾਜ਼ਰੀ ਭਰ ਲਈ, ਉੱਥੇ ਜਾ ਕੇ ਕਲਾਕਾਰਾਂ ਨੂੰ ਸੁਣ ਲਿਆ ਤੇ ਇਹੀ ਮੰਨ ਲਿਆ ਕਿ ਇਹੀ ਅਸੀਂ ਧਰਮ ਕਾਰਜ ਜਿਹੜੇ ਨੇ ਨਿਭਾ ਲਏ ਨੇ। ਇਹ ਹੁਣ ਦੇਖੋ ਕਿੱਡੀ ਵੱਡੀ ਮੂਰਖਤਾ ਆਮ ਸੰਗਤੀ ਰੂਪ ਦੇ ਵਿੱਚ ਬੈਠੇ ਹੋਏ ਲੋਕਾਂ ਦੀ ਹੈ ਕਿ ਜਿਨ੍ਹਾਂ ਨੂੰ ਇਹੀ ਨਹੀਂ ਸਮਝ ਲੱਗ ਰਹੀ ਕਿ ਅਸੀਂ ਧਰਮ ਨੂੰ ਕਿਸ ਤਰ੍ਹਾਂ ਨਿਭਾਉਣਾ ਹੈ। ਉਹ ਸਿਰਫ ਤੇ ਸਿਰਫ ਉਸ ਮੇਲੇ ਦੇ ਉੱਤੇ ਲੱਚਰ ਗੀਤਾਂ ਨੂੰ ਸੁਣ ਕੇ ਇਹ ਮੰਨ ਰਹੇ ਨੇ ਕਿ ਅਸੀਂ ਧਰਮ ਨੂੰ ਨਿਭਾ ਰਹੇ ਹਾਂ। ਕੀ ਉਹ ਮੇਲੇ ਦੇ ਵਿੱਚ ਜਾ ਕੇ ਸੁਣੇ ਹੋਏ ਲੱਚਰ ਗੀਤ ਜਿਹੜੇ ਨੇ, ਉਹਨਾਂ ਦੇ ਨਾਲ ਸਾਡੇ ਜੀਵਨ 'ਚ ਕਿਸੇ ਤਰ੍ਹਾਂ ਦਾ ਸੁਧਾਰ ਆ ਸਕਦਾ ਹੈ? ਬਿਲਕੁਲ ਵੀ ਨਹੀਂ ਆਏਗਾ। ਜੇ ਲੱਚਰ ਗੀਤ ਹੀ ਸੁਣਨੇ ਨੇ ਤਾਂ ਸਾਡੇ ਕੋਲ YouTube ਦੇ ਉੱਤੇ ਸਾਹਮਣੇ ਨਜ਼ਰ ਆ ਰਹੇ ਨੇ, ਕਈ ਚੈਨਲ ਜਿਹੜੇ ਨੇ ਕੇਬਲ ਦੇ ਉੱਤੇ, ਟੀਵੀ ਦੇ ਉੱਤੇ ਸਾਡੇ ਕੋਲ ਉਪਲਬਧ ਨੇ। ਅਸੀਂ ਜਿੰਨੇ ਮਰਜ਼ੀ ਗਾਣੇ ਸੁਣ ਲਈਏ ਤੇ ਫਿਰ ਸਾਨੂੰ ਡੇਰੇ ਤੇ ਜਾ ਕੇ ਉਹ ਗਾਣੇ ਸੁਣਨ ਦੀ ਕੀ ਲੋੜ ਪਈ ਹੈ? ਅਸੀਂ ਕਿਸੇ ਧਰਮ ਅਸਥਾਨ ਤੇ ਇਸ ਲਈ ਜਾਣਾ ਹੈ ਕਿ ਜਾ ਕੇ ਸਾਨੂੰ ਉਸ ਜਗ੍ਹਾ ਤੋਂ ਕੋਈ ਜੀਵਨ ਨੂੰ ਸੁਧਾਰਨ ਵਾਲੀ, ਜੀਵਨ ਨੂੰ ਚੰਗਾ ਬਣਾਉਣ ਵਾਲੀ, ਸਾਡੀ ਜੀਵਨ ਜਾਚ ਨੂੰ ਘੜਨ ਵਾਲੀ, ਸਾਡੇ ਜੀਵਨ ਨੂੰ ਉੱਚਾ ਬਣਾਉਣ ਵਾਲੀ ਕੋਈ ਗੱਲ ਸਾਡੇ ਪੱਲੇ ਪਵੇ, ਅਸੀਂ ਆਪਣੇ ਜੀਵਨ ਨੂੰ ਸੁਧਾਰੀਏ ਤੇ ਆਪਣਾ ਜੀਵਨ ਸੁਚੱਜਾ ਬਣਾਈਏ। ਇਹ ਸਿੱਖਿਆ ਲੈਣੀ ਜੇਕਰ ਕਿਸੇ ਧਰਮ ਸਥਾਨ ਤੇ ਜਾਣਾ ਹੈ ਤੇ ਤਾਂ ਸਾਡਾ ਧਰਮ ਸਥਾਨ ਤੇ ਜਾਣਾ ਜਿਹੜਾ ਹੈ ਉਹ ਸਾਡਾ ਸਫਲ ਹੈ। ਪਰ ਜੇਕਰ ਅਸੀਂ ਕਿਸੇ ਧਰਮ ਸਥਾਨ ਤੇ ਜਾ ਕੇ ਸਿਰਫ ਲੱਚਰ ਗੀਤ ਸੁਣ ਕੇ ਆ ਗਏ ਹਾਂ, ਆਪਣਾ ਸਿਰਫ ਕੰਨਾਂ ਦਾ ਮਨੋਰੰਜਨ ਕਰਕੇ ਆ ਗਏ ਹਾਂ, ਤਾਂ ਅਸੀਂ ਇਹ ਸਮਝ ਲਈਏ ਕਿ ਅਸੀਂ ਧਾਰਮਿਕ ਕੰਮ ਕਰਕੇ ਆਏ ਹਾਂ, ਤਾਂ ਇਹ ਨਿਰੀ ਮੂਰਖਤਾ ਹੈ, ਇਹਦੇ ਵਿੱਚ ਕੁਝ ਵੀ ਨਹੀਂ ਹੈ।
ਕੋਸ਼ਿਸ਼ ਕਰੀਏ ਕਿ ਡੇਰੇਦਾਰ ਜਿਹੜੇ ਕਿ ਸਿਰਫ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਸਤੇ ਕਲਾਕਾਰਾਂ ਨੂੰ ਬੁਲਾ ਰਹੇ ਨੇ, ਅਜਿਹੇ ਕਿਸੇ ਡੇਰੇ ਤੇ ਜਾਣਾ ਬੰਦ ਕਰੀਏ। ਅਸੀਂ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਹੋਈਏ, ਆਪਣੇ ਧਰਮ ਗ੍ਰੰਥਾਂ ਦਾ ਅਧਿਐਨ ਕਰੀਏ, ਉਹਨਾਂ ਤੋਂ ਚੰਗੀਆਂ ਸਿੱਖਿਆਵਾਂ ਲਈਏ। ਆਪਣੇ ਧਰਮ ਦੇ ਜਿਹੜੇ ਚੰਗੇ ਪ੍ਰਚਾਰਕ ਨੇ, ਉਹਨਾਂ ਨੂੰ ਸੁਣ ਕੇ ਉਹਨਾਂ ਤੋਂ ਅਸੀਂ ਧਰਮ ਦੀਆਂ ਸਿੱਖਿਆਵਾਂ ਜਿਹੜੀਆਂ ਨੇ, ਉਹਨਾਂ ਨੂੰ ਹਾਸਲ ਕਰੀਏ, ਨਾ ਕਿ ਬੇਗਾਨੀਆਂ ਥਾਵਾਂ ਦੇ ਉੱਤੇ ਜਾ ਕੇ ਜਿੱਥੇ ਸਿਰਫ ਤੇ ਸਿਰਫ ਸਾਡੀ ਮਾਨਸਿਕ ਲੁੱਟ, ਸਾਡੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਤੇ ਸਾਡਾ ਕੀਮਤੀ ਸਮਾਂ ਜਿਹੜਾ ਹੈ ਉਹ ਬਰਬਾਦ ਕੀਤਾ ਜਾ ਰਿਹਾ ਹੈ। ਅਜਿਹੀਆਂ ਸਾਰੀਆਂ ਧਾਰਮਿਕ ਕਹਾਂਦੀਆਂ, ਆਪਣੇ ਆਪ ਨੂੰ ਧਾਰਮਿਕ ਮੰਨਣ ਵਾਲੀਆਂ ਜਿਹੜੀਆਂ ਥਾਵਾਂ ਨੇ, ਉਹਨਾਂ ਤੇ ਜਾਣਾ ਬੰਦ ਕਰੀਏ। ਠੀਕ ਹੈ ਜੀ। ਆਪਣੀ ਜੀਵਨ ਨੂੰ ਸੁਧਾਰਨ ਵਾਸਤੇ ਚੰਗੇ ਸਾਹਿਤ ਪੜ੍ਹੀਏ, ਚੰਗਾ ਸਾਹਿਤ, ਚੰਗੀਆਂ ਧਾਰਮਿਕ ਕਿਤਾਬਾਂ, ਚੰਗੇ ਵਿਦਵਾਨਾਂ ਨੂੰ ਸੁਣਨਾ ਸ਼ੁਰੂ ਕਰੀਏ। ਤੇ ਜੇ ਕੰਨ ਰਸ ਵੀ ਚਾਹੀਦਾ ਹੈ, ਤਾਂ ਆਪਣੇ ਧਰਮ ਦੇ ਜਿਹੜੇ ਚੰਗੇ ਸ਼ਬਦ ਨੇ, ਗੀਤ ਨੇ, ਭਜਨ ਨੇ, ਉਹਨਾਂ ਨੂੰ ਸੁਣਨਾ ਕਰੀਏ। ਉਹ ਚੰਗੇ ਚੰਗੇ ਰਾਗੀ, ਗ੍ਰੰਥੀ, ਪ੍ਰਚਾਰਕ, ਭਜਨ ਗਾਣ ਵਾਲੇ, ਭਜਨ ਮੰਡਲੀ ਵਾਲੇ ਜਾਂ ਹੋਰ ਜਿਹੜੇ ਕੀਰਤਨ ਕਰਨ ਵਾਲੇ ਨੇ, ਹਰੇਕ ਧਰਮ ਦੇ ਵਿੱਚ, ਹਿੰਦੂਆਂ 'ਚ ਵੀ ਕੀਰਤਨ ਕੀਤਾ ਜਾਂਦਾ ਹੈ, ਠੀਕ ਹੈ, ਮੁਸਲਮਾਨਾਂ 'ਚ ਕਵਾਲੀਆਂ ਵੀ ਸੁਣੀਆਂ ਜਾਂਦੀਆਂ ਨੇ, ਪਰ ਧਾਰਮਿਕ ਕਵਾਲੀਆਂ ਹੋਣ। ਕੰਨਾਂ ਦਾ ਰਸ ਸੁਣਨ ਵਾਲੀਆਂ ਕਵਾਲੀਆਂ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈ ਕਿ ਸਿਰਫ ਤੇ ਸਿਰਫ ਇਹ, ਉਹ ਤਾਂ ਤੁਸੀਂ ਜਿੱਥੇ ਮਰਜ਼ੀ ਬੈਠ ਕੇ ਤੁਸੀਂ ਉਹ ਸੁਣ ਸਕਦੇ ਹੋ। ਤੇ ਇਸ ਲਈ ਅਜਿਹੇ ਸਾਰੇ ਧਰਮ ਅਸਥਾਨ ਜਿਹੜੇ ਆਪਣੇ ਆਪ ਨੂੰ ਧਰਮ ਅਸਥਾਨ ਕਹਾਂਦੇ ਨੇ, ਪਰ ਅਸਲ 'ਚ ਉਹ ਧਾਰਮਿਕ ਅਸਥਾਨ ਨਹੀਂ ਹਨ। ਉਹ ਸਿਰਫ ਤੇ ਸਿਰਫ ਸਮਾਜ ਨੂੰ ਲੁੱਟਣ ਵਾਸਤੇ, ਸਮਾਜ ਦੀ ਆਰਥਿਕ ਲੁੱਟ ਵਾਸਤੇ, ਸਮਾਜ ਦੀ ਮਾਨਸਿਕ ਲੁੱਟ ਵਾਸਤੇ, ਸਮਾਜ ਦੇ ਕੀਮਤੀ ਸਮੇਂ ਨੂੰ ਲੁੱਟਣ ਵਾਸਤੇ ਜਿਹੜੇ ਉਹ ਅਸਥਾਨ ਬਣੇ ਨੇ, ਡੇਰੇ ਬਣੇ ਨੇ, ਉਹਨਾਂ ਤੇ ਦਾ ਬਾਈਕਾਟ ਕਰੀਏ। ਕੁਛ ਦਿਮਾਗ ਲਗਾ ਕੇ ਸੋਚੀਏ ਕਿ ਅਸੀਂ ਪਿਛਲੇ ਕਿੰਨੇ ਸਾਲਾਂ ਤੋਂ ਜੇਕਰ ਉਹ ਡੇਰਿਆਂ ਦੇ ਮੇਲਿਆਂ ਤੇ ਗਏ ਹਾਂ, ਤਾਂ ਕੀ ਸਾਡੇ ਜੀਵਨ 'ਚ ਕੋਈ ਸੁਧਾਰ ਹੋਇਆ ਹੈ, ਜਾਂ ਸਿਰਫ ਅਸੀਂ ਉੱਥੇ ਕੰਨ ਰਸ ਲੈ ਕੇ ਜਿਵੇਂ ਹੋਰ ਥਾਵਾਂ ਤੇ ਆਉਂਦੇ ਹਾਂ ਕਿ ਹਾਂ, ਬਾਹਰ ਜਾ ਕੇ ਕਿਤੇ ਗਏ ਹਾਂ ਤੇ ਟਿਕਟ ਲੱਗਣੀ ਹੈ ਕਲਾਕਾਰ ਦੇ ਉੱਤੇ, ਕਲਾਕਾਰ ਨੂੰ ਸੁਣਨ ਵਾਸਤੇ, ਪਰ ਡੇਰੇ ਦੇ ਉੱਤੇ ਜਾ ਕੇ ਫ੍ਰੀ 'ਚ ਕਲਾਕਾਰ ਸੁਣਿਆ ਗਿਆ। ਠੀਕ ਹੈ, ਐਦਾਂ ਦੀ ਸੋਚ ਕਰਦੇ ਕਰਦੇ ਅਸੀਂ ਆਪਣੇ ਆਪ ਦੇ ਉੱਤੇ ਗਲਤ ਤਰੀਕੇ ਦੇ ਨਾਲ ਧਾਰਮਿਕ ਹੋਣ ਦਾ ਲੇਬਲ ਤਾਂ ਨਹੀਂ ਲਗਾ ਰਹੇ। ਇਹ ਚੀਜ਼ ਨੂੰ ਅਸੀਂ ਸਮਝੀਏ ਤੇ ਇਹਦੇ ਤੇ ਥੋੜ੍ਹਾ ਜਿਹਾ ਵਿਚਾਰ ਕਰੀਏ। ਮੈਂ ਜਿਹੜੀ ਗੱਲ ਕਰ ਰਿਹਾ, ਉਹਨੂੰ ਤੁਸੀਂ ਆਪਣੇ ਐਂਡ ਦੇ ਉੱਤੇ ਆਪਣੇ ਦਿਮਾਗ ਦੇ ਨਾਲ ਸੋਚਣ ਦੀ ਕੋਸ਼ਿਸ਼ ਕਰਨਾ ਕਿ ਕਿਤੇ ਤੁਸੀਂ ਵੀ ਆਪਣਾ ਕੀਮਤੀ ਸਮਾਂ, ਆਪਣਾ ਕੀਮਤੀ ਪੈਸਾ, ਆਪਣੇ ਕੀਮਤੀ ਵਿਚਾਰ ਜਾਂ ਆਪਣਾ ਸਰੀਰ ਦਾ ਜਿਹੜਾ ਤੁਹਾਡਾ ਕੀਮਤੀ ਸਾਧਨ ਹੈ, ਦਿਮਾਗ ਦੇ ਵਿੱਚ ਜਿਹੜੇ ਤੁਹਾਡੇ ਵਿਚਾਰ ਨੇ, ਉਹਨਾਂ ਨੂੰ ਅਜਿਹੇ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਤੁਸੀਂ ਬਰਬਾਦ ਤਾਂ ਨਹੀਂ ਕਰ ਰਹੇ।
ਇਹ ਸੋਚਣਾ ਤੁਹਾਡਾ ਖੁਦ ਦਾ ਫਰਜ਼ ਹੈ। ਕਿਤੇ ਸ਼ਾਂਤੀ ਨਾਲ ਬੈਠ ਕੇ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨਾ। ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਇਹ ਕਿਸੇ ਇੱਕ ਧਰਮ ਦੇ ਨਾਲ ਸੰਬੰਧਿਤ ਨਹੀਂ। ਇਹ ਸਾਰੇ ਧਰਮ ਦੇ ਜਿਹੜੇ ਮੰਨਣ ਵਾਲੇ ਨੇ, ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਹਰੇਕ ਧਰਮ ਦੇ ਵਿੱਚ ਬਾਬੇ ਹਨ। ਹਰੇਕ ਧਰਮ ਦੇ ਬਾਬੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਸਮਾਜ ਦੇ ਲੋਕਾਂ ਨੂੰ ਲੁੱਟ ਰਹੇ ਨੇ। ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਉਹਨਾਂ ਦਾ ਕਿਤੇ ਸੌਖਾ ਸ਼ਿਕਾਰ ਤਾਂ ਨਹੀਂ ਬਣੇ ਹੋਏ। ਇਹ ਕੋਸ਼ਿਸ਼ ਕਰੀਏ ਸਮਝਣ ਦੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਪਣਾ ਚੰਗਾ ਜੀਵਨ ਬਣਾਈਏ, ਚੰਗੇ ਬਣੋ, ਸਿਆਣੇ ਬਣੋ, ਸੂਝਵਾਨ ਬਣੋ, ਸਮਾਜ ਨੂੰ ਅੱਗੇ ਲਿਜਾਣ ਵਾਸਤੇ, ਸਮਾਜ ਦੀ ਤਰੱਕੀ ਵਾਸਤੇ ਯੋਗਦਾਨ ਪਾਓ।